ਹਾਂਜੀ ਬਾਈ ਜੀ, ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਬਾਈ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਅੱਜ ਆਪਣੇ ਹੋਰ ਨਵੇਂ ਇੰਪਲੀਮੈਂਟ ਜਾਣੇ ਨੇ, Rotavator ਵੀ ਜਾਣਾ, ਮਲਚਰ ਵੀ ਜਾਣਾ, ਬੇਲਰ ਵੀ ਜਾਣੇ ਨੇ, ਕਾਫੀ ਇੰਪਲੀਮੈਂਟ ਆਪਣੇ ਜਾਣੇ ਨੇ। ਤੇ ਦੁਕਾਨ ਦੇ ਉੱਤੇ ਆਪਣੀ ਡੀਲਰਸ਼ਿਪ ਤੇ ਆਪਣੇ ਬੰਦੇ ਵੀ ਅੱਜ ਘੱਟ ਆਏ ਨੇ, ਕੰਮ ਵੀ ਥੋੜਾ ਜਿਹਾ ਜ਼ਿਆਦਾ ਵਾ ਤੇ ਬਿਜੀ ਰਹਾਂਗੇ ਥੋੜਾ ਜਿਹਾ, ਪਰ ਜਦੋਂ ਵੀ ਹੋਇਆ ਮਾੜੀ ਮੋਟੀ ਵੀਡੀਓ ਨਾਲ ਬਣਾਵਾਂਗੇ ਜਦੋਂ ਫ੍ਰੀ ਹੋਏ, ਤੇ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਕਿਹੜਾ ਬੇਲਰ ਗਿਆ, ਕਿਹੜਾ ਕਿਹੜਾ ਮਲਚਰ ਗਿਆ। ਤੇ ਮਗਰ ਹੋਰ ਵੀ Rotavator ਆਪਣੇ ਕੋਲ ਆ ਗਏ ਨਵੇਂ, ਕੱਸ ਕੱਸ ਕੇ ਰੱਖ ਲਏ, ਸੁਪਰ ਸੀਡਰ ਤੇ ਮਲਚਰ। ਕੋਈ ਵੀ ਸ਼ਕਤੀਮਾਨ ਦਾ ਇੰਪਲੀਮੈਂਟ ਲੈਣਾ ਹੋਇਆ ਤਾਂ ਬਾਈ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ ਤੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਤੇ ਬਾਕੀ ਸਾਰੇ ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖਦੇ ਨੇ, ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਜ਼ਰੂਰ ਆ ਬਾਈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ, ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਬਾਈ ਜੀ ਕਿਸੇ ਨੇ ਵੀ ਕਿਸੇ ਵੀ ਪ੍ਰਕਾਰ ਦਾ ਇੰਪਲੀਮੈਂਟ ਲੈਣਾ ਹੋਇਆ ਬਾਈ ਜੀ ਸ਼ਕਤੀਮਾਨ ਦਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ ਜੀ। ਤੇ ਅਦਰ ਕੰਪਨੀਆਂ ਦੇ ਆਪਣੇ ਕੋਲ ਜਿਵੇਂ ਲੇਜ਼ਰ ਕਰਾਹ ਹੋਇਆ, ਉਹ ਵੀ ਖੜਾ ਵਾ। ਦੇਖੋ Rotavator ਖੜੇ ਨੇ 10 ਫੁੱਟੇ, ਲੇਜ਼ਰ ਕਰਾਹ ਖੜਾ ਤੇ ਪਲਾਉ ਖੜਾ ਜੀ, MB plough 3 bottom, ਬਹੁਤ ਵਧੀਆ ਕੁਆਲਿਟੀ ਦਾ ਪਲਾਉ ਆ ਜੀ ਸ਼ਕਤੀਮਾਨ ਦਾ, ਕਾਫੀ ਟਾਈਮ ਤੋਂ ਆਪਣਾ ਚੱਲ ਰਿਹਾ ਵਾ। ਤੇ ਹੋਰ ਵੀ ਕਿਸੇ ਨੇ ਸਬਸਿਡੀ ਨਿਕਲੀ ਹੋਈ ਬਾਈ ਸੁਪਰ ਸੀਡਰਾਂ ਤੇ ਜਾਂ ਹੋਰ ਕਿਸੇ ਚੀਜ਼ ਤੇ ਕੁਝ ਵੀ ਲੈਣਾ ਹੈ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦੇ ਹੋ ਜੀ। ਤੇ ਬਾਕੀ ਵੀਰੇ ਵੀਰ ਕਈ ਪੁੱਛਦੇ ਨੇ ਵੀ ਸਬਸਿਡੀਆਂ ਬਾਰੇ, ਸਬਸਿਡੀਆਂ ਕਦੋਂ ਆਉਣਗੀਆਂ ਬਾਈ ਜੀ? ਹਜੇ ਕੋਈ ਪੱਕੀ ਤਰੀਕ ਨਹੀਂ ਹੈਗੀ ਸਬਸਿਡੀ ਵੀ ਕਦੋਂ ਭਰ ਹੋਣੀ ਆ। ਇਹ ਹਲੇ ਤਾਂ ਫਿਲਹਾਲ ਤਾਂ ਯਾਨੀ ਕਿ ਜਿਹੜੇ ਵੀਰਾਂ ਨੇ ਆ 2-3 ਕੁ ਮਹੀਨੇ ਪਹਿਲਾਂ ਸਬਸਿਡੀਆਂ ਆਈਆਂ ਸੀ, ਜਿਹੜੇ ਵੀਰਾਂ ਨੇ ਉਹ ਸਬਸਿਡੀਆਂ ਭਰੀਆਂ ਹੋਈਆਂ ਨੇ, ਸਿਰਫ ਉਹ ਸਬਸਿਡੀਆਂ ਨਿਕਲ ਰਹੀਆਂ ਨੇ ਤੇ ਉਹੀ ਆਈ ਜਾ ਰਹੀਆਂ ਨੇ ਹਲੇ। ਤੇ ਜੇ ਜਿਹੜੀ ਦੁਬਾਰਾ ਨਵੀਂ ਭਰਨੀ ਆ, ਹਜੇ ਉਹਦੀ ਕੋਈ ਤਰੀਕ ਹੈ ਨਹੀਂਗੀ। ਤੇ ਜਦੋਂ ਵੀ ਨਵੀਂ ਸਬਸਿਡੀ ਆਉਂਦੀ ਆ, ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਆਉਂਦੀ ਆ, ਸਾਰੀ ਜਾਣਕਾਰੀ ਬਾਈ ਆਪਾਂ ਤੁਹਾਨੂੰ ਇਸੇ YouTube channel ਤੇ ਬਾਈ ਆਪਾਂ ਦੇ ਦਿੰਨੇ ਆ ਅੱਗੇ ਵੀ। ਤੇ ਜਦੋਂ ਵੀ ਸਬਸਿਡੀ ਆਉਂਦੀ ਆ, ਜਿਹੜੇ ਇੰਪਲੀਮੈਂਟ ਤੇ ਆਉਂਦੀ ਆ, Rotavator ਤੇ ਕਿਸੇ ਤੇ ਵੀ ਆਉਂਦੀ ਆ, ਸਾਰੀ ਜਾਣਕਾਰੀ ਬਾਈ ਜੀ ਆਪਾਂ ਤੁਹਾਨੂੰ ਦਵਾਂਗੇ। ਤੇ ਇਸ ਕਰਕੇ ਕਹਿੰਦਾ ਹੁੰਦਾ ਮੈਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਤੇ ਜ਼ਰੂਰ ਕਰਿਓ। ਤੇ ਬਾਕੀ ਬਾਈ ਵੀਰ ਹੋਣੀ ਆਉਣੇ ਵਾਲੇ ਆ, ਉਹਨਾਂ ਨੂੰ ਆਪਾਂ ਮਲਚਰ ਮੁਲਚਰ ਵਗੈਰਾ ਕਾਫੀ ਕੁਝ ਦੇਣਾ ਵਾ, ਤੇ ਬਣੇ ਰਹੋ ਵੀਡੀਓ ਚ ਇਦਾਂ ਹੀ। ਲਓ ਬਾਈ ਜੀ, ਅੱਜ ਆਪਾਂ ਕਰਿਆ ਬਾਈ ਜੀ 9 ਫੁੱਟਾ Rotavator Sale Holland ਨਾਲ ਜੀ। 9 ਫੁੱਟਾ Rotavator Sale ਕਰਿਆ ਜੀ, ਹਾਲੈਂਡ 3602। ਤੇ ਬਾਕੀ 16 ਦੇ ਟਾਇਰ ਆ ਜੀ MRF ਦੇ, ਤੇ ਬਾਕੀ ਆਹ ਤੁਹਾਨੂੰ ਚੱਲਦਾ ਦਿਖਾਵਾਂਗੇ 9 ਫੁੱਟਾ Rotavator ਹਾਲੈਂਡ 3602 ਨਾਲ। ਜਦੋਂ ਬਾਈ ਉਹਨਾਂ ਕੋਲ ਗੇੜੇ ਸੈੱਟ ਕਰਨ ਗਏ, ਉਦੋਂ ਤੁਹਾਨੂੰ ਆਪਾਂ ਇਹ ਚੱਲਦਾ ਦਿਖਾਵਾਂਗੇ ਜੀ 9 ਫੁੱਟਾ। ਤੇ 9 ਫੁੱਟਾ Rotavator ਬਾਈ, ਜਿਹੜਾ ਸ਼ਕਤੀਮਾਨ ਦਾ 9 ਫੁੱਟਾ Rotavator ਆ, ਮੈਂ ਅੱਗੇ ਵੀ ਦੱਸਦਾ ਹੁੰਦਾ। ਤੇ ਕਈ ਵੀਰ ਫਿਰ ਵੀ ਬਾਈ ਹੁਣੀ ਪੁੱਛਦੇ ਸੀਗੇ ਵੀ 9 ਫੁੱਟਾ ਪ੍ਰੋਪਰ 9 ਫੁੱਟਾ ਇਹ ਬਾਹਰੋਂ? ਬਾਈ ਜੀ, ਇਹ ਬਾਹਰੋਂ 9 ਫੁੱਟਾ ਨਹੀਂ ਹੈਗਾ, ਇਹ ਅੰਦਰੋਂ ਅੰਦਰੋਂ 9 ਫੁੱਟ 2 ਇੰਚ ਆ। ਬਾਹਰੋਂ ਤਾਂ 9.5 ਨੂੰ ਪਹੁੰਚ ਜੂਗਾ ਸ਼ਾਇਦ ਇਹ ਅੰਦਰੋਂ। ਇੱਥੋਂ ਵਰਕਿੰਗ ਇਹਦੀ ਵਰਕਿੰਗ ਇਹ 9 ਫੁੱਟ 2 ਇੰਚ ਦੀ ਇਹਦੀ ਵਰਕਿੰਗ ਆ, ਯਾਨੀ 9 ਫੁੱਟ ਨਾਲੋਂ ਲੰਬਾ ਇਹ ਕੰਮ ਕਰਦਾ ਵਾ। ਤੇ ਬਾਕੀ ਇਹਨੂੰ ਆਪਾਂ ਹੁਣ ਚੱਲਦਾ ਦਿਖਾਵਾਂਗੇ। ਤੇ ਕਿਸੇ ਨੇ ਹੋਰ ਸ਼ਕਤੀਮਾਨ ਦਾ ਕੋਈ ਵੀ ਹੋਰ ਇੰਪਲੀਮੈਂਟ ਲੈਣਾ ਹੋਇਆ ਤਾਂ ਬਾਈ ਜੀ ਆਪਣੇ ਨਾਲ ਸੰਪਰਕ ਕਰਿਓ। ਤੇ ਸਾਰੇ ਆਪਣੇ ਕੋਲ Rotavator ਕੱਸੇ ਕਸਾਏ ਪਏ ਨੇ ਜੀ ਤਿਆਰ ਹੋਏ ਹੋਏ, 8 ਫੁੱਟੇ ਵੀ ਪਏ ਨੇ, 9 ਫੁੱਟੇ, 10 ਫੁੱਟੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੰਪਲੀਮੈਂਟ ਬਾਈ ਜੀ ਸ਼ਕਤੀਮਾਨ ਦਾ ਲੈਣਾ ਹੋਇਆ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਬਾਈ। ਤੇ ਸਾਰੇ ਤਰ੍ਹਾਂ ਦੇ Rotavator ਤੇ ਮਲਚਰ ਆਪਣੇ ਕੋਲ ਹੁੰਦੇ ਆ, ਸੁਪਰ ਸੀਡਰ ਵੀ ਖੜੇ ਨੇ ਬਾਈ ਜੀ। ਤੇ ਮਲਚਰ ਜ਼ਿਆਦਾਤਰ ਬਾਈ ਹੁਣੀ ਕਈ ਵਾਰ ਵੀਰ ਪੁੱਛਦੇ ਨੇ ਵੀ ਪੁਰਾਣਾ ਮਲਚਰ 8 ਫੁੱਟਾ, ਪੁਰਾਣਾ ਬਾਈ ਬਹੁਤ ਘੱਟ ਆਉਂਦਾ। 8 ਫੁੱਟੇ ਮਲਚਰ ਆ ਜਿਹੜੇ ਹੁਣੇ ਵਿਕਣ ਲੱਗੇ ਨੇ ਨਵੇਂ, ਪਹਿਲਾਂ 7 ਸੀਗੇ, 7 ਕਦੇ ਕਦੇ ਆ ਜਾਂਦਾ, ਉਹ ਆਪਾਂ ਤੁਹਾਨੂੰ ਵੀਡੀਓ ਨਾਲ ਦੀ ਨਾਲ ਪਾ ਦਿਆ ਕਰਾਂਗੇ। ਤੇ ਹਜੇ ਫਿਲਹਾਲ ਤਾਂ ਨਵੇਂ ਮਲਚਰ ਖੜੇ ਨੇ ਤੇ ਬਾਕੀ ਸੁਪਰ ਸੀਡਰ ਖੜੇ ਨੇ। ਤੇ ਆਪਣੇ ਜਿਹੜਾ 8 ਫੁੱਟਾ Rotavator ਆ ਜੀ, ਉਹਦੇ ਵਿੱਚ ਕਈ ਤਰ੍ਹਾਂ ਦੇ Rotavator ਆਉਂਦੇ, ਜਿਵੇਂ 8 ਫੁੱਟ 'ਚ 54 ਬਲੇਡਾਂ ਵਾਲਾ ਵੀ ਆਉਂਦਾ ਤੇ ਆਹ ਜਿਹੜਾ 8 ਫੁੱਟਾ ਖੜਾ ਇਹ 60 ਬਲੇਡਾਂ ਵਾਲਾ। ਕਈ ਵੀਰ ਮੰਗਦੇ ਵੀ 8 ਫੁੱਟ 'ਚ 60 ਬਲੇਡਾਂ ਵਾਲਾ ਚਾਹੀਦਾ, ਉਹ ਵੀ ਆਪਣੇ ਕੋਲ ਹੈਗਾ ਵਾ Rotavator. ਤੇ ਬਾਕੀ ਇੱਧਰ ਤੇ ਬੇਲਰ ਵੀ ਜਾਣੇ ਨੇ ਜੀ, ਤੇ ਤਿਆਰ ਕਰਕੇ ਖੜਾਏ ਹੋਏ ਆ ਬੇਲਰ ਤੇ ਰੈਕ ਦੇਖੋ ਜੀ, ਰੈਕ ਵੀ ਪੂਰਾ ਤਿਆਰ ਕਰਕੇ ਖੜਾਇਆ ਹੋਇਆ। ਸਵਰਾਜ 744 3 ਸਪੀਡ ਬਾਈ ਹੁਣੀ ਨਵਾਂ ਲੈ ਕੇ ਆਏ ਆ ਟਰੈਕਟਰ, ਤੇ ਨਾਲ ਇਹ ਬੇਲਰ ਤੇ ਰੈਕ ਵੀ ਆਊਗਾ ਨਵਾਂ। ਤੇ ਉਹ 969 ਪਹਿਲੇ ਵਾਲਾ ਖੜਾ, ਤੇ ਉਹ ਵੀ ਨਵਾਂ ਹੀ ਆ, ਯਾਨੀ ਕਿ ਥੋੜਾ ਚਿਰ ਹੋ ਗਿਆ ਲਿਆਂਦੇ ਨੂੰ, ਉਹ ਵੀ ਯਾਨੀ ਕਿ ਨਵਾਂ ਹੀ ਆ। ਤੇ ਆਹ ਜਿਹੜਾ ਹੁਣ ਲਿਆਂਦਾ ਸਵਰਾਜ 744, ਕਮੈਂਟ ਕਰਕੇ ਜਰੂਰ ਦੱਸਿਓ ਬਾਈ ਸਵਰਾਜ ਜਿਹੜੇ ਨਵੇਂ ਆਏ ਨੇ 744, ਜੇ ਕੋਈ ਬਾਈ ਚਲਾ ਰਿਹਾ ਕਿੱਦਾਂ ਦਾ ਟਰੈਕਟਰ ਆ। ਤੇ ਤਿੰਨ ਸਪੀਡਾਂ 'ਚ ਆ ਜੀ ਇਹ, 5 ਸਟਾਰ ਆ ਤੇ ਸਾਈਡ ਗੇਅਰ ਆ ਜੀ। ਮਤਲਬ ਪਹਿਲੇ ਵਾਲਾ 855 ਹੀ ਆ ਸਾਰਾ, ਪਹਿਲੇ ਵਾਲੇ 855 ਦਾ ਇੰਜਣ ਹੈ ਇਹ 'ਚ। ਤੇ ਜਿਹੜਾ ਹੁਣ ਵਾਲਾ 855 ਆਉਂਦਾ, ਉਹਦੇ ਵਿੱਚ ਥੋੜੀ ਜਿਹੀ ਮਤਲਬ ਪਾਵਰ ਵਧਾਈ ਹੋਈ ਹੈ ਜੀ। ਉਹ ਤਾਂ ਪੂਰੇ ਝੋਟੇ ਟਰੈਕਟਰ ਹੁੰਦੇ ਨੇ ਜੀ ਸਵਰਾਜ ਤੇ। ਬਾਕੀ ਆਹ ਦੇਖੋ ਜੀ 969। ਤੇ ਟਰੈਕਟਰ ਬਾਈ ਜੇ ਦੇਖਿਆ ਜਾਵੇ, ਕਈ ਬੰਦੇ ਕਹਿੰਦੇ ਨੇ ਵੀ ਵੀਰ ਵਿੱਚ ਕਹਿੰਦੇ ਵੀ ਹੁੰਦੇ ਆ, ਇੰਸਟਾਗ੍ਰਾਮ ਤੇ ਵੀ ਆਪਾਂ ਦੇਖ ਲੈਂਦੇ ਆ, ਕਾਫੀ ਲੜਾਈ ਜਿਹੀ ਚੱਲਦੀ ਆ ਹਾਲੈਂਡ ਤੇ ਸਵਰਾਜ 'ਚ, ਕਹਿੰਦੇ ਵੀ ਕਾਫੀ ਹਲਕਾ ਵਾ ਸਵਰਾਜ ਹਾਲੈਂਡ ਨਾਲੋਂ। ਪਰ ਜੇ ਮੈਨੂੰ ਉੱਦਾਂ ਇਸ ਟਾਈਮ ਦੇਖਿਆ ਜਾਵੇ 969 ਯਾਨੀ ਕਿ ਬਹੁਤ ਹੈਵੀ ਟਰੈਕਟਰ ਆ ਜੀ, ਕੋਈ ਮਾੜਾ ਟਰੈਕਟਰ ਨਹੀਂਗਾ, ਬਹੁਤ ਵਧੀਆ ਟਰੈਕਟਰ ਆ ਜੀ ਤੇ ਪਾਵਰਫੁਲ ਟਰੈਕਟਰ ਆ ਜੀ ਪੂਰਾ, ਯਾਨੀ ਬਗੈਰ ਮੋਡੀਫਿਕੇਸ਼ਨ ਤੋਂ ਚੱਲਣ ਵਾਲਾ ਟਰੈਕਟਰ ਆ ਜੀ। ਤੇ ਸਾਈਡ ਗੇਅਰ ਆ ਜੀ, 3 ਸਪੀਡ ਆ।
ਤੇ ਬਾਕੀ ਪਾਵਰ ਵੀ ਬਹੁਤ ਹੈ, ਮੈਨੂੰ ਲੱਗਦਾ 65 ਹਾਰਸ ਪਾਵਰ ਦਾ ਟਰੈਕਟਰ ਹੋਊ, 65-70 ਹਾਰਸ ਪਾਵਰ ਦਾ। ਤੇ ਸ਼ਕਤੀਮਾਨ ਦਾ ਬੇਲਰ ਲੈ ਕੇ ਚੱਲੇ ਨੇ ਬਾਈ ਹੋਣੀ, ਤੇ ਮੁਬਾਰਕਾਂ ਬਾਈ ਇਹਨਾਂ ਨੂੰ ਬਹੁਤ ਬਹੁਤ ਟਰੈਕਟਰਾਂ ਦੀਆਂ ਵੀ ਤੇ ਬੇਲਰ ਰੈਕ ਦੀਆਂ ਵੀ। ਤੇ ਬੇਲਰ ਤਾਂ ਜੀ ਖਾਸ ਕਰ ਘੱਟ ਪਾਵਰ ਨਾਲੇ ਚੱਲ ਜਾਂਦਾ ਜੀ। ਬੇਲਰ ਤਾਂ ਜੀ ਜਿਵੇਂ ਆਪਾਂ ਮਹਿੰਦਰਾ ਦਾ ਲਾ ਲਓ ਜੂਵੋ 575 ਜਾਂ 585, ਜਿਹੜੇ ਮਹਿੰਦਰਾ ਜੂਵੋ ਨੇ, ਉਹਨਾਂ ਨਾਲ ਵੀ ਜਾਣੀ ਕਿ ਬਹੁਤ ਵਧੀਆ ਜਿਹੜਾ ਇਹ ਚੱਲਦਾ ਵਾ ਜੀ। ਬਾ ਇੱਥੇ ਠੀਕ ਗਾਹਾਂ ਕਰ ਲਓ ਥੋੜਾ ਜਿਹਾ ਜੀ, ਇਧਰੋਂ ਫੋਟੋ ਖਿੱਚੋ ਜੂ, ਕੜੇ ਆਉਂਦਾ ਉਹ ਤੋਂ ਪਰੇ ਹੋ ਜਾਵੇ ਜੀ, ਗਾਹਾਂ ਨੂੰ ਕਰ ਲਓ ਥੋੜਾ ਜਿਹਾ, 69 ਵੀ ਗਾਹਾਂ ਕਰ ਲਓ ਜੀ।
ਇੱਥੇ ਖੜ ਜਾਓ ਜੀ ਵਿਚਾਲੇ।
ਆ ਵੀ ਫੋਟੋ ਕਰ ਲਈਏ ਬਾਈ ਇਹਨਾਂ ਨਾਲ ਜੀ। ਤੇ ਬਾਅਦ ਚੋਂ ਫਿਰ ਉਹ ਆ ਰਿਹਾ 9 ਫੁੱਟਾ Rotavator, ਉਹਦੇ ਨਾਲ ਵੀ ਫੋਟੋ ਕਰਨੀ ਹੈ। ਮੇਰੇ ਹਿਸਾਬ ਨਾਲ ਇਕੱਠੀ ਕਰ ਲਾਂਗੇ ਜੀ, ਜਿੰਨੇ ਇੰਪਲੀਮੈਂਟ ਜਾਣੇ ਆ ਇਕੱਠੀ ਕਰ ਲਾਂਗੇ।
ਖੜੋ।
ਬਹੁਤ ਬਹੁਤ ਮੁਬਾਰਕਾਂ ਜੀ ਬਾਈ ਇਹਨਾਂ ਨੂੰ ਬੇਲਰ ਦੀਆਂ ਤੇ ਦੋਨਾਂ ਟਰੈਕਟਰਾਂ ਦੀਆਂ। ਤੇ ਬਾਈ ਹੋਣੀ ਜਾ ਰਹੇ ਨੇ ਜੀ। ਤੇ ਉਸ ਤੋਂ ਬਾਅਦ ਇੱਧਰ ਆ ਜੀ 9 ਫੁੱਟਾ ਜੀ, ਨਿਊ ਹਾਲੈਂਡ 36।